ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਆਪੋ ਆਪਣੇ ਘਰਾਂ ਵਿੱਚ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਕੱਲ੍ਹ ਆਪਾਂ ਲੈ ਕੇ ਆਏ ਜੀ ਰਾਸ਼ਨ ਪਾਣੀ। ਇਹ ਜਿਹੜਾ ਢਿੱਡ ਲੱਗਿਆ ਹੋਇਆ, ਇਹਦੇ ਕਾਰੇ ਨੇ ਢਿੱਡ ਦੇ, ਤੇ ਥੋੜ੍ਹਾ ਜਿਹਾ ਲੈ ਕੇ ਆਏ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ, ਬਾਹਲਾ ਆਪਾਂ ਨਹੀਂ ਲੈ ਕੇ ਆਏ। ਤੇ ਆਪਾਂ ਕੁਛ ਡੀ ਮਾਰਟ ਚੋਂ ਸਮਾਨ ਲਿਆਂਦਾ, ਕੁਛ ਦੁਕਾਨ ਤੋਂ ਲਿਆਂਦਾ। ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ ਸਮਾਨ ਦਾ। ਕਹਿੰਦੇ ਉੱਥੇ ਸਸਤਾ ਸਮਾਨ ਆ, ਮੈਨੂੰ ਤਾਂ ਲੱਗਿਆ ਨਹੀਂ ਹੈਗਾ। ਤੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਸੌਦਾ। ਆਹ ਲਿਆਂਦਾ ਜੀ ਆਪਾਂ ਪੋਹਾ, ਪੋਹੇ ਦਾ ਪੈਕਟ ਆ। ਪ੍ਰਾਈਜ਼ ਦੀਂਹਦਾ ਨਹੀਂ ਇਹਦਾ, ਪਤਾ ਨਹੀਂ ਇੱਕ ਸੌ ਵੀਹ ਰੁਪਏ ਦਾ। ਆਹ ਬੜੀਆਂ ਨੇ ਅੰਮ੍ਰਿਤਸਰੀਆਂ, ਅੰਮ੍ਰਿਤਸਰੀ ਬੜੀ ਦਾ ਪੈਕਟ ਆ। ਪ੍ਰਾਈਜ਼ ਦਾ ਮੈਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ। ਤੇ ਆਹ ਪਕੌੜੇ ਆ ਨਮਕੀਨ, ਇਹ ਪੈਂਹਠ ਰੁਪਏ ਦਾ। ਆਹ ਬੇਸਣ ਅੱਧਾ ਕਿਲੋ ਪਚਵੰਜਾ ਰੁਪਏ ਦਾ। ਆਹ ਹੈਗਾ ਜੀ ਕਸਟਰਡ ਬਣਾਉਣ ਵਾਲਾ, ਆਈਸਕ੍ਰੀਮ 'ਚ ਵੀ ਪਾ ਸਕਦੇ ਹਾਂ ਆਪਾਂ। ਇਹਦਾ ਪ੍ਰਾਈਜ਼ ਹੈਗਾ ਜੀ ਪੈਂਹਠ ਰੁਪਏ। ਆਹ ਹੈਗਾ ਜੀ ਲੱਡੂਆਂ ਤੇ ਚੌਲਾਂ 'ਚ ਪਾਉਣ ਵਾਲਾ ਰੰਗ, ਇਹ ਅਸੀਂ ਕੱਲ੍ਹ ਖੋਲ੍ਹ ਲਿਆ ਸੀ।
ਇਹ ਤਾਂ ਪਤਾ ਨਹੀਂ ਕਿੰਨਾ ਪ੍ਰਾਈਸ, ਬਿਆਲੀ ਰੁਪਏ। ਇੱਕ ਛੋਲਿਆਂ ਦਾ ਪੈਕਟ ਲਿਆਂਦਾ, ਇਹ ਆਇਆ ਪਚਾਨਵੇਂ ਰੁਪਏ ਦਾ ਡੀ ਮਾਰਟ 'ਚ। ਤੁਸੀਂ ਦੱਸਣਾ ਵੀ ਦੁਕਾਨ ਤੇ ਕਿੰਨੇ ਦਾ ਮਿਲਦਾ। ਆਹ ਸੁਪਰ ਸਿਲਵਰ ਪੈਕ ਵਿਮ, ਇਹ ਹੈਗੀਆਂ ਨੇ ਤਿੰਨ ਟਿੱਕੀਆਂ। ਇਹਦਾ ਪ੍ਰਾਈਜ਼ ਵੀ ਮੈਨੂੰ ਕਿਤੇ ਦਿਸ ਨਹੀਂ ਰਿਹਾ ਹੈਗਾ। ਤੇ ਆ ਆਪਾਂ ਲਿਆਂਦਾ ਜੀ ਪੋਹਾ ਇੱਕ ਸੌ ਪਚਾਸੀ ਰੁਪਏ। ਤੇ ਮੈਨੂੰ ਥੋੜਾ ਸਮਾਨ ਇੱਥੇ ਮਹਿੰਗਾ ਲੱਗਿਆ ਜੀ ਆਮ ਦੁਕਾਨ ਨਾਲ। ਆਹ ਨੇ ਪੰਜ ਸੌ ਗ੍ਰਾਮ ਮਖਾਣੇ, ਨਾਲ ਤਾਂ ਖੁੱਲੇ ਦਿੱਤੇ ਆ। ਅਸੀਂ ਬਰਨਾਲੇ ਪੁੱਛੇ ਤੀ ਸੇਰ ਵਾਲਿਆਂ ਦੀ ਦੁਕਾਨ ਤੇ, ਉਹ ਰੇਟ ਘੱਟ ਕਹਿੰਦੀ, ਸਾਨੂੰ ਡੇਢ ਕੁ ਸੌ ਰੁਪਏ ਮਹਿੰਗੇ ਲੱਗੇ। ਤੁਸੀਂ ਦੱਸਣਾ ਵੀ ਡੀ ਮਾਰਟ ਸਸਤੇ ਮਿਲਦੇ ਕਿ ਆਮ ਦੁਕਾਨ ਤੋਂ ਸਸਤੇ ਮਿਲਦੇ। ਤੇ ਉੱਥੇ ਨਾ ਪੈਕਟ 'ਚ ਬੰਦ ਸੀ ਤੇ ਇਹ ਖੁੱਲੇ ਲਿਆਂਦੇ ਤੇ ਸਾਨੂੰ ਰੇਟ ਦਾ ਫਰਕ ਲੱਗਿਆ। ਅਸੀਂ ਧਨੌਲੇ ਪੁੱਛਿਆ ਤੇ ਇਹਦਾ ਰੇਟ ਧਨੌਲੇ ਇਸ ਤੋਂ ਵੀ ਸਸਤੇ ਆ, ਸੇਰ ਵਾਲਿਆਂ ਤੋਂ ਵੀ ਸਸਤੇ। ਆਹ ਬਿਸਕੁਟ ਵੀ, ਇਹ ਵੀ ਅਸੀਂ ਕੱਲ੍ਹ ਖੋਲ੍ਹ ਲਏ। ਗੁੱਡ ਪਾਰਲੀ ਜੀ, ਇਹਦੇ ਚੋਂ ਪੰਜ ਪੈਕਟ ਸੀ। ਕਿੰਨੇ ਦੇ ਨੇ ਇਹ? ਇਹ ਹੈਗੇ ਜੀ ਇੱਕ ਸੌ ਪੱਚੀ ਦੇ ਪੰਜ ਪੈਕਟ। ਤੁਸੀਂ ਦੱਸਣਾ ਵੀ ਮਹਿੰਗੇ ਆ ਕਿ ਸਸਤੇ ਆ। ਤੇ ਆ ਆਪਾਂ ਲਿਆਂਦੀ ਹੈ ਜੀ ਸ਼ੱਕਰ। ਆਲੂ ਬੁਖਾਰੇ ਨੇ ਜੀ, ਇਹ ਲੀਵਰ ਤੋਂ ਬਹੁਤ ਵਧੀਆ ਨੇ। ਅਸੀਂ ਇੱਥੋਂ ਦੁਕਾਨ ਤੋਂ ਲੈਂਦੇ ਹੁੰਦੇ ਸੀ ਪਹਿਲਾਂ, ਖੁੱਲੇ ਹੁੰਦੇ ਸੀ ਉਹ, ਉਹਨਾਂ ਵਿੱਚ ਨਾ ਥੋੜੇ ਜਿਹੇ ਪੀਲਕ ਰੰਗ ਦੇ ਹੁੰਦੇ ਨੇ, ਨਾ ਇਹ ਤਾਂ ਇਹ ਕਾਲੇ ਆ ਤੇ ਨਾਲ ਇਹ ਚਿਪਚਿਪੇ ਨਹੀਂ ਹੈਗੇ, ਸੁੱਕੇ ਆਲੂ ਬੁਖਾਰੇ ਆ, ਬਹੁਤ ਹੀ ਵਧੀਆ। ਇਹ ਪਤਾ ਨਹੀਂ ਕਿੰਨੇ ਦੇ ਨੇ, ਇਹਨਾਂ ਉੱਤੇ ਪ੍ਰਾਈਜ਼ ਨਹੀਂ ਲਿਖਿਆ, ਪੈਕਿੰਗ ਬੰਦ ਆ ਬਿਲਕੁਲ। ਤੇ ਉਹ ਖੁੱਲੇ ਜਿਹੜੇ ਮੈਨੂੰ ਵਧੀਆ ਨਹੀਂ ਲੱਗੇ ਹੈਗੇ, ਫਿਰ ਹੁਣ ਇਸ ਕਰਕੇ ਅਸੀਂ ਉੱਥੋਂ ਬਰਨਾਲੇ ਤੋਂ ਲਿਆਉਣੇ ਆ ਆਲੂ ਬੁਖਾਰੇ। ਤੇ ਆਹ ਲਿਆਂਦੇ ਜੀ ਇਮਲੀ। ਇੱਥੇ ਜਿਹੜੀ ਆਪਾਂ ਇਮਲੀ ਲੈਂਦੇ ਹਾਂ ਧਨੌਲੇ ਤੋਂ ਜੀ, ਉਹ ਇਮਲੀ ਸਖਤ ਹੁੰਦੀ ਹੈ। ਇਹ ਇਮਲੀ ਦੇਖੋ ਕਾਗਜ਼ ਦੇ ਵਿੱਚ ਹੀ ਬਹੁਤ ਹੀ ਨਰਮ ਆਗੀ। ਇਮਲੀ ਦਾ ਵੀ ਬਹੁਤ ਫਰਕ ਆ ਉੱਥੋਂ ਤੋਂ ਉਰੇ ਤੋਂ। ਇਹਦੇ ਨਾਲ ਜੀ ਇਹ ਭਿਉਂ ਕੇ ਸਵੇਰੇ ਪੀਣ ਨਾਲ ਕਿੰਨਾ ਵੀ ਪੀਲੀਆ ਹੋਵੇ, ਤੁਹਾਨੂੰ ਕਿੰਨੀ ਲੀਵਰ ਫੈਟੀ ਹੋਵੇ, ਕੋਈ ਵੀ ਲੀਵਰ ਪ੍ਰਤੀ ਪ੍ਰੋਗਰਾਮ ਪ੍ਰੋਬਲਮ ਹੋਵੇ ਤੇ ਸਰੀਰ ਵਿੱਚ ਗਰਮੀ ਭਰੀ ਹੋਵੇ, ਤਾਂ ਇਹ ਚੀਜ਼ ਤੁਸੀਂ ਲੈ ਸਕਦੇ ਹੋ।
ਸਵੇਰੇ ਕੱਚ ਦੇ ਗਲਾਸ ਵਿੱਚ ਭਿਉਂ ਦਿਓ ਇਹਨੂੰ। ਕੱਚ ਦੇ ਗਲਾਸ ਵਿੱਚ ਭਿਉਂ ਕੇ ਇਹਨੂੰ ਉਹਦੇ ਨਾਲ ਲੈ ਲਓ। ਸਵੇਰੇ ਪੁਣ ਕੇ ਇਹਦੇ ਵਿੱਚ ਜੇ ਔਲੇ ਪਾਉਣੇ ਆ, ਸੁੱਕੇ ਔਲੇ ਵੀ ਰਾਤ ਨੂੰ ਪਾ ਸਕਦੇ ਹਾਂ ਆਪਾਂ। ਤੇ ਸਵੇਰੇ ਇਹਨੂੰ ਪੁਣ ਕੇ ਪਾਣੀ ਇਹਦਾ ਪੀ ਲਓ ਤੇ ਤੁਹਾਨੂੰ ਕਿੰਨੀ ਤੁਹਾਡੇ ਗਰਮੈਸ਼ ਹੋਵੇ ਅੰਦਰ ਤੇ ਕੋਈ ਲੀਵਰ ਨੂੰ ਪ੍ਰੋਬਲਮ ਹੋਵੇ, ਕਾਲਾ ਪੀਲੀਆ ਵੀ ਠੀਕ ਕਰਦੀ ਹੈ ਇਹ ਚੀਜ਼। ਜੇ ਤੁਸੀਂ ਤਿੰਨ ਮਹੀਨੇ ਲਗਾਤਾਰ ਪੀਵੋਗੇ ਤਾਂ ਤੁਹਾਡਾ ਲੀਵਰ ਬਿਲਕੁਲ ਬਹੁਤ ਠੀਕ ਹੋ ਜਾਊਗਾ। ਅਸੀਂ ਆਪ ਅਜਮਾ ਕੇ ਦੇਖਿਆ ਇਹ ਨੁਕਤਾ, ਆਪਾਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰਦੇ। ਆ ਆਪਾਂ ਲਿਆਂਦੀ ਜੀ ਸ਼ੱਕਰ। ਡੀ ਮਾਰਟ 'ਚ ਮਹਿੰਗੀ ਸੀ ਸ਼ੱਕਰ, ਅਸੀਂ ਉੱਥੋਂ ਨਹੀਂ ਲਿਆਂਦੀ ਤੇ ਬਰਨਾਲੇ ਤੋਂ ਲਿਆਂਦੀ ਹੈ, ਸ਼ੇਰ ਵਾਲਿਆਂ ਦੀ ਦੁਕਾਨ ਤੋਂ। ਉੱਥੋਂ ਆਪਾਂ ਨੂੰ ਸੱਠ ਰੁਪਏ ਕਿਲੋ ਪਈ ਹੈ। ਚਾਹ ਬਹੁਤ ਸਵਾਦ ਆ, ਬਗੈਰ ਰੰਗ ਤੋਂ ਸ਼ੱਕਰ ਹੈ। ਚਾਰ ਪੈਕਟ ਲਿਆਂਦੇ ਆਪਾਂ ਸ਼ੱਕਰ ਦੇ। ਚਲੋ ਆਪਣਾ ਮਹੀਨਾ ਲੰਘ ਜੂ ਸ਼ੱਕਰ, ਆਪਾਂ ਬਾਹਲੀ ਮਿੱਠਾ ਨਹੀਂ ਖਾਂਦੇ। ਇਹ ਆ ਆਪਣੀ ਜੀ ਸ਼ੋਪਿੰਗ। ਤੇ ਉੱਥੇ ਸ਼ੱਕਰ ਸਾਨੂੰ ਮਹਿੰਗੀ ਲੱਗੀ ਖਾਨੀ, ਇੱਕ ਸੌ ਵੀਹ ਰੁਪਏ ਕਿਲੋ ਦੱਸਦੇ ਤੇ ਉਹ ਸ਼ੱਕਰ, ਇੱਕ ਕਿਲੋ ਦਾ ਡੱਬਾ ਸੀ ਉਹ। ਫਿਰ ਅਸੀਂ ਉੱਥੋਂ ਡੀ ਮਾਰਟ 'ਚੋਂ ਨਹੀਂ ਲੈਤੀ। ਤੇ ਆਪਾਂ ਨੂੰ ਜੀ ਰਾਸ਼ਨ ਬਿਨਾਂ ਸਰਦਾ ਨਹੀਂ ਹੈਗਾ, ਲੈਤੇ ਬਿਨਾਂ, ਢਿੱਡ ਭਰੇ ਬਿਨਾਂ। ਤੇ ਆਪਾਂ ਨੂੰ ਸੋਚ ਸਮਝ ਕੇ ਸੌਦਾ ਲੈਣਾ ਚਾਹੀਦਾ ਵੀ ਕਿੱਥੋਂ ਆਪਾਂ ਨੂੰ ਵਧੀਆ ਠੀਕ ਰੇਟ ਮਿਲ ਸਕਦਾ ਤੇ ਕਿਵੇਂ ਮਿਲ ਸਕਦਾ। ਤੇ ਜਿੱਥੇ ਆਪਾਂ ਨੂੰ ਮਹਿੰਗੀ ਲੱਗਦੀ ਚੀਜ਼, ਉੱਥੇ ਬਿਲਕੁਲ ਨਹੀਂ ਲੈਣੀ ਚਾਹੀਦੀ, ਰੇਟ ਦਾ ਪਤਾ ਕਰਨਾ ਚਾਹੀਦਾ। ਬਾਕੀ ਮੈਂ ਤੁਹਾਨੂੰ ਡੀ ਮਾਰਟ ਬਾਰੇ ਹੋਰ ਵੀ ਦੱਸੂਗੀ ਇੱਕ ਵੀਡੀਓ ਬਣਾ ਕੇ ਵੀ ਉੱਥੇ ਆਪਣੇ ਜ਼ਿਆਦਾ ਫਲੂਜ ਖਰਚੀ ਕਿਵੇਂ ਹੋ ਜਾਂਦੀ। ਆ ਆਪਾਂ ਸੌਂਫ ਮਿਸਰੀ ਧਾਗੇ ਵਾਲੀ ਦਾ ਚੂਰਨ ਬਣਾਇਆ ਜੀ। ਇਹ ਰੋਟੀ ਖਾ ਕੇ ਆਪਾਂ ਲੈ ਸਕਦੇ ਹਾਂ ਸ਼ਾਮ ਨੂੰ। ਮੈਂ ਇਹਨੂੰ ਪੀਹ ਕੇ ਰੱਖ ਲਿਆ, ਦੇਖੋ ਸਮੈਲ ਬਹੁਤ ਸੋਹਣੀ ਆਉਂਦੀ ਹੈ। ਤੇ ਇਹ ਵੀ ਬਹੁਤ ਚੰਗੀ ਹੈ। ਆਪਾਂ ਰੋਟੀ ਖਾ ਕੇ, ਖਾਣਾ ਖਾ ਕੇ ਜਦੋਂ ਆਪਾਂ ਚੱਬਦੇ ਹਾਂ, ਸੌਂਫ ਆਪਾਂ ਤੋਂ ਨਹੀਂ ਚੱਬੀ ਜਾਂਦੀ, ਕਿਉਂਕਿ ਹੁਣ ਦੰਦ ਚੰਗੀ ਤਰ੍ਹਾਂ ਕਿਸੇ ਦੇ ਨਹੀਂ ਕੰਮ ਕਰਦੇ। ਇਸ ਤਰ੍ਹਾਂ ਇਹਨੂੰ ਇੱਕ ਚਮਚਾ ਲੈ ਲਓ, ਨਹੀਂ ਤਾਂ ਠੰਡੀ ਹੈ ਧਾਗੇ ਵਾਲੀ ਮਿਸਰੀ ਤੇ ਸੌਂਫ ਵੀ ਠੰਡੀ ਹੈ ਜੀ। ਤੇ ਮੈਂ ਐਤਕੀ ਇਹਦੇ ਵਿੱਚ ਸਰਨਾ ਨਹੀਂ ਪਾਈ, ਦੋ ਚੀਜ਼ਾਂ ਮਿਕਸ ਕੀਤੀਆਂ ਨੇ, ਦੋਨਾਂ ਚੀਜ਼ਾਂ ਦੀ ਬਣਾਇਆ। ਢਿੱਡ ਭਰੇ ਬਿਨਾਂ ਸਰਦਾ ਨਹੀਂ, ਜੇ ਢਿੱਡ ਨਾ ਲੱਗਿਆ ਹੋਵੇ ਤਾਂ ਇਹ ਸੌਦੇ ਦੀ ਕਾਹਦੀ ਜ਼ਰੂਰਤ ਹੈ। ਪਰ ਦੇਖੋ ਜੀ, ਮਹਿੰਗਾਈ ਬਹੁਤ ਆ, ਨਾ ਕਿਤੇ ਰੇਟ ਦਾ ਪਤਾ ਲੱਗਦਾ। ਜਿਹੇ ਜੀ ਜੀ ਕਰਦਾ ਉਹ ਜਿਹੇ ਰੇਟ ਆਪਾਂ ਨੂੰ ਲਾਈ ਜਾਂਦੇ, ਆਪਾਂ ਨੂੰ ਰੇਟ ਬਾਰੇ ਕੋਈ ਪਤਾ ਨਹੀਂ ਹੈਗਾ। ਦੇਖੋ ਸ਼ੱਕਰ ਦੀ ਕਿੰਨਾ ਫਰਕ ਆ, ਉੱਥੇ ਸ਼ੱਕਰ ਦਾ ਹੋਰ ਰੇਟ, ਬਰਨਾਲੇ ਹੋਰ ਰੇਟ ਆ। ਮਖਾਣਿਆਂ ਦਾ ਉਰੇ ਸਾਡੇ ਧਨੌਲੇ ਇਸ ਤੋਂ ਵੀ ਘੱਟ ਆ ਰੇਟ, ਤੇ ਬਰਨਾਲੇ ਸੇਰ ਵਾਲਿਆਂ ਦੇ ਮਸ਼ਹੂਰ ਹੱਟੀ ਉਹਨਾਂ ਦੀ, ਉਹਨਾਂ ਦਾ ਇੱਥੋਂ ਧਨੌਲੇ ਨਾਲੋਂ ਵੱਧ ਆ ਰੇਟ, ਤੇ ਆ ਡੀ ਮਾਰਟ 'ਚ ਉਸ ਤੋਂ ਵੀ ਜ਼ਿਆਦਾ। ਇਹ ਸਾਨੂੰ ਡੇਢ ਦੋ ਸੌ ਰੁਪਏ ਮਹਿੰਗਾ ਪੈ ਗਿਆ ਇਹ ਫੁੱਲ ਮਖਾਣੇ ਪੰਜ ਸੌ ਗ੍ਰਾਮ। ਤੇ ਮੈਂ ਫਿਰ ਘਰੇ ਆ ਕੇ ਮੈਂ ਕਿਹਾ, ਜਦੋਂ ਮੈਨੂੰ ਪਤਾ ਲੱਗਿਆ ਵੀ ਇੰਨੇ ਮਹਿੰਗੇ, ਮੈਂ ਕਿਹਾ ਫਿਰ ਤੁਸੀਂ ਮੈਨੂੰ ਦੱਸ ਦਿੰਦੇ, ਆਪਾਂ ਰਹਿਣ ਦਿੰਦੇ, ਨਾ ਲੈਂਦੇ। ਚਲੋ ਜੀ, ਫਿਰ ਜਦੋਂ ਆਪਾਂ ਲੈ ਲੈਂਦੇ ਚੀਜ਼, ਉਹ ਟੋਕਰੀ ਜਿਹੀ 'ਚ ਚੱਕ ਕੇ ਧਰ ਲੈਂਦੇ ਹਾਂ, ਫਿਰ ਆਪਾਂ ਨੂੰ ਵਾਪਸ ਰੱਖਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਤੇ ਕਦੋਂ ਵੀ ਆਪਾਂ ਕੋਈ ਚੀਜ਼ ਦੀ ਉਹ ਕਰਦੇ ਹਾਂ, ਪੂਰੀ ਪੁੱਛ ਪੜਤਾਲ ਕਰਕੇ ਲੈਣੀ ਚਾਹੀਦੀ ਹੈ। ਸਾਨੂੰ ਵੀ ਮਹਿੰਗੇ ਲੱਗੇ ਉੱਥੋਂ ਡੀ ਮਾਰਟ 'ਚ, ਡੇਢ ਸੌ ਖਾਨੀ ਇੱਕ ਸੌ ਅੱਸੀ ਰੁਪਏ ਮਹਿੰਗੇ ਲਾਤੇ ਉਹਨਾਂ ਨੇ ਸਾਨੂੰ ਬਾਜ਼ਾਰ ਨਾਲੋਂ। ਬਾਜ਼ਾਰ 'ਚ ਨਾਲੇ ਪੈਕਿੰਗ ਇਸ ਤਰ੍ਹਾਂ ਬੰਦ ਆਉਣੀ ਸੀ, ਇਸ ਤਰ੍ਹਾਂ ਬੰਦ ਆਉਣੀ ਸੀ। ਚਲੋ ਫਿਰ ਜਦੋਂ ਆਪਾਂ ਚੀਜ਼ ਧਰਾ ਲੈਂਦੇ ਹਾਂ, ਬਸ ਉਹੀ ਗੱਲ, ਸ਼ਰਮ ਮੰਨ ਜਾਂਦੇ ਹਾਂ ਵੀ ਕੀ ਮੋੜਨੀ ਹੈ, ਕੀ ਉਹ ਕਰਨੀ। ਤੇ ਆਪਾਂ ਬੀਬੀਆਂ ਤਾਂ ਥੋੜ੍ਹੀਆਂ ਜਿਹੀਆਂ ਖਾਸ ਦਾ ਵੀ ਮੈਨੂੰ ਜਲਦੀ ਹੋ ਗਈ ਵੀ ਪਵਾ ਲਾਂ ਛੇਤੀ, ਖੁੱਲ੍ਹੇ ਪਏ ਨੇ ਉੱਥੇ, ਵੀ ਖਾਨੀ ਇੱਥੇ ਸਸਤੇ ਹੋਣਗੇ ਡੀ ਮਾਰਟ 'ਚ, ਵੀ ਕੋਈ ਫਰਕ ਨਹੀਂ ਹੈਗਾ। ਸਮਕਾਂ ਦੀ ਆਪਾਂ ਉੱਥੇ ਹੋਰ ਸ਼ੋਪਿੰਗ ਕਰਕੇ ਖਰਚੇ ਵਧਾ ਲੈਂਦੇ ਮੌਲਾਂ 'ਚ ਜਾ ਕੇ। ਤੇ ਮੈਂ ਤਾਂ ਭੈਣਾਂ ਨੂੰ ਹੀ ਕਹਿਣੀ ਵੀ ਜਿਹੜੀ ਵੀ ਚੀਜ਼ ਲੈਣੀ, ਜਿੰਨੀ ਲੋੜ ਆ ਉਨੀ ਲਵੋ, ਲੋਕ ਦਿਖਾਵੇ ਤੋਂ ਬਚੋ। ਆਪਾਂ ਉੱਥੇ ਮੱਲੋ ਮੱਲੀ ਜਾ ਕੇ ਫਿਰ ਕਰੋਕਰੀ ਦੇ ਸਮਾਨ ਬੰਨੀ ਹੋ ਜਾਂਦੇ ਹਾਂ, ਉੱਥੇ ਫਿਰ ਆਪਾਂ ਖਰਚਾ ਕਰਦੇ। ਮੈਂ ਵੀ ਕਰਿਆ ਹੀ ਕੱਲ੍ਹ ਖਰਚਾ, ਤੁਹਾਨੂੰ ਦਿਖਾਊਂ ਮੈਂ ਵੀ ਸਮਾਨ। ਆਪਾਂ ਨੂੰ ਕਿੰਨਾ ਮਰਜ਼ੀ ਹਟਾਈ ਜਾਵੇ ਕੋਈ, ਆਪਾਂ ਹਟਦੀਆਂ ਨਹੀਂ, ਪਰ ਜਦੋਂ ਆਪਾਂ ਗੱਡੀ 'ਚ ਬਹਿ ਕੇ ਆ ਕੇ ਬਿੱਲ ਦੇਖਦੇ ਹਾਂ, ਫਿਰ ਆਪਣੇ ਐਂ ਹੁੰਦਾ ਵੀ ਆਪਾਂ ਫਲੂਜ ਖਰਚੀ ਕੀਤੀ ਆ। ਜਿਹੜੀ ਚੀਜ਼ ਦੀ ਆਪਾਂ ਨੂੰ ਨਹੀਂ ਲੋੜ ਸੀ, ਆਪਾਂ ਉਹ ਵੀ ਖਰੀਦ ਲਈ। ਤੇ ਜੀ ਮਹਿੰਗਾਈ ਤਾਂ ਬਹੁਤ ਜ਼ੋਰ ਨਾਲ ਵਧੀ ਪਈ ਹੈ, ਪਰ ਆਪਾਂ ਨੂੰ ਉੱਥੇ ਦੇਖ ਲਾ ਵਾਰੀ ਨਾ ਆਵੇ। ਦੁਪਹਿਰੇ ਸਿਖਰ ਉੱਥੇ ਗੱਡੀਆਂ ਤੇ ਗੱਡੀਆਂ ਖੜੀਆਂ, ਸਮਾਨ ਲੈਣ ਆਈਆਂ ਭੈਣਾਂ ਦੀ। ਮੈਂ ਵੀ ਗਈ ਉੱਥੇ, ਚਲੋ ਮੈਂ ਵੀ ਵਿੱਚ ਹੀ ਹਾਂ ਭੈਣਾਂ ਦੇ ਸ਼ਾਮਲ। ਵੀ ਆਪਾਂ ਉੱਥੇ ਜਦੋਂ ਕਰੋਕਰੀ ਬੰਨੀ ਹੋ ਜਾਂਦੇ ਜਾਂ ਕੱਪੜਿਆਂ ਬੰਨੀ ਹੋ ਜਾਂਦੇ ਲੈਣ, ਆਪਾਂ ਸੌਦਾ ਜਾਂਦੇ ਹੁੰਦੇ ਹਾਂ, ਤੇ ਆਪਣਾ ਸੌਦੇ ਤੋਂ ਧਿਆਨ ਹਟ ਕੇ ਉਹ ਚੀਜ਼ਾਂ ਬੰਨੀ ਭੜਕ ਜਾਂਦਾ। ਫਿਰ ਆਪਾਂ ਉਹ ਚੀਜ਼ਾਂ ਨੂੰ ਪ੍ਰੈਫਰ ਕਰਨ ਲੱਗ ਜਾਂਦੇ ਹਾਂ। ਫਿਰ ਆਪਾਂ ਨਾ ਹੁੰਦੇ ਹੋਏ ਵੀ ਉਹ ਚੀਜ਼ਾਂ ਨੂੰ ਖਰੀਦਦੇ ਹਾਂ, ਜਿਨ੍ਹਾਂ ਦੀ ਆਪਾਂ ਨੂੰ ਬਿਲਕੁਲ ਲੋੜ ਨਹੀਂ ਹੁੰਦੀ, ਘਰੇ ਆਪਣਾ ਬਿਲਕੁਲ ਸਰਦਾ ਹੁੰਦਾ ਉਹ ਚੀਜ਼ਾਂ ਬਿਨਾਂ। ਮੈਂ ਵੀ ਕੱਲ੍ਹ ਇਸ ਤਰ੍ਹਾਂ ਜਿੰਨੇ ਦਾ ਸੌਦਾ ਆਇਆ ਉਨੇ ਦੇ ਉਹ ਸਮਾਨ ਚੱਕ ਲਈ। ਤੇ ਬਸ ਭੈਣਾਂ ਦਾ ਇਹੀ ਕੰਮ ਆ।
ਤੇ ਮੈਂ ਵੀ ਉਹਨਾਂ ਭੈਣਾਂ ਵਿੱਚ ਹੀ ਆ। ਤੇ ਥੋੜ੍ਹਾ ਜਿਹਾ ਆਪਾਂ ਨੂੰ ਸਮਝਦਾਰੀ ਕਰਨੀ ਚਾਹੀਦੀ। ਘਰੇ ਆ ਕੇ ਮੈਂ ਪਛਤਾਵਾਂ ਵੀ ਲੈ ਇੰਨੇ ਨਾਲ ਸਰਦਾ ਤੀ ਆਪਾਂ ਦੇਖ, ਜੇ ਆਪਾਂ ਸੌਦੇ ਵਾਲੀ ਦੁਕਾਨ ਤੇ ਜਾਂਦੇ, ਆਪਾਂ ਆਹੀ ਸਮਾਨ ਲੈ ਕੇ ਮੁੜ ਆਉਣਾ ਸੀ। ਤੇ ਦੂਜੇ ਕੰਚ ਦੇ ਸਮਾਨ ਬੰਨੀ ਤਾਂ ਆਪਾਂ ਜਾਣੀ ਨਹੀਂ ਸੀ। ਚਲੋ ਜੀ, ਗਾਹਾਂ ਤੋਂ ਥੋੜ੍ਹੀ ਜਿਹੀ ਸੰਕੋਚ ਕਰਿਆ ਕਰਾਂਗੇ ਆਪਾਂ, ਬੇਫਾਲਤੂ ਦੇ ਬੇਲੋੜੇ ਖਰਚਿਆਂ ਤੋਂ ਬਚਣਾ ਚਾਹੀਦਾ। ਪਰ ਮੈਥੋਂ ਕੱਲ੍ਹ ਹੋ ਗਿਆ ਤੇ ਫਿਰ ਮੈਂ ਮਗਰੋਂ ਪਛਤਾਈ ਬਹੁਤ ਜ਼ਿਆਦਾ ਵੀ ਮੈਨੂੰ ਇਸ ਤਰ੍ਹਾਂ ਨਹੀਂ ਖਰਚਾ ਕਰਨਾ ਚਾਹੀਦਾ ਸੀ। ਵੀ ਜ਼ਿਆਦਾ ਆਪਣਾ ਸਰਦਾ ਦੀ ਆਪਣੇ ਭਾਂਡੇ ਸਾਰੇ ਘਰੇ ਹੈਗੇ ਨੇ, ਪਰ ਫਿਰ ਵੀ ਆਪਾਂ ਫਿਰ ਉੱਥੇ ਦੇਖ ਕੇ ਮਨ ਲਲਚਾ ਉੱਠਦਾ ਵੀ ਇਹ ਚੀਜ਼ ਲੈ ਕੇ ਜਾਈਏ ਆਪਾਂ, ਸੋਹਣੇ ਦੇ ਮਾਰੇ ਭੱਜ ਲੈਂਦੇ ਹਾਂ। ਤੇ ਆਪਾਂ ਤੁਸੀਂ ਨੋਟ ਕਰ ਲਿਓ ਸਾਰੀਆਂ ਭੈਣਾਂ, ਮੇਰੀ ਗੱਲ ਦਾ ਗੁੱਸਾ ਨਾ ਮੰਨਿਓ ਵੀ ਆਪਾਂ ਸੌਦੇ ਤੋਂ ਜ਼ਿਆਦੇ ਚੀਜ਼ ਕਰੋਕਰੀ ਦੇ ਸਮਾਨ ਤੇ ਉੱਥੇ ਜਾ ਕੇ ਮਾਲ 'ਚ ਤੇ ਕੱਪੜਿਆਂ ਤੇ ਲਾਏ ਆਉਣੇ ਆ। ਆਪਾਂ ਸੌਦੇ ਨੂੰ ਪਿੱਛੇ ਕਰ ਦਿੰਦੇ ਹਾਂ, ਫਿਰ ਆਪਾਂ ਨੂੰ ਉੱਧਰ ਚੀਜ਼ਾਂ ਮੰਨਣਾ ਆਪਣਾ ਧਿਆਨ ਭਟਕ ਜਾਂਦਾ, ਫਿਰ ਆਪਾਂ ਉਹ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਲਓ ਜੀ, ਇੰਨੀ ਕੁ ਮੇਰੀ ਵੀਡੀਓ ਸੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜੇ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।